ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਰਾਮੂਵਾਲਾ, ਤਹਿਸੀਲ ਰਾਮਪੁਰਾ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਆ ਸਾਹਮਣੇ ਸਕਰੀਨ ਤੇ ਤੁਸੀਂ ਵਹਿੜ ਦੇਖ ਰਹੇ ਹੋ, ਵਿਕਾਊ ਆ ਤੇ ਇਹਦੀ ਡਿਟੇਲ ਆਪਾਂ ਹੀ ਦੇਵਾਂਗੇ, ਬਾਈ ਹੈ ਨਹੀਂ ਸੀ ਘਰੇ। ਤੇ ਫਾਰਮ ਆ ਬਾਈ ਦਾ ਛੋਟਾ ਜਿਹਾ, ਬਾਕੀ ਆਹ ਤੁਸੀਂ ਦੇਖ ਸਕਦੇ ਆ ਇੰਨੀਆਂ ਕੁ ਗਾਵਾਂ ਘਰੇ ਰੱਖੀਆਂ ਹੋਈਆਂ ਬਾਈ ਦੀਆਂ ਤੇ ਵਿੱਚੋਂ ਬਾਈ ਸੇਲ ਕਰ ਦਿੰਦਾ ਜਦੋਂ ਜ਼ਿਆਦਾ ਹੋ ਜਾਂਦੀਆਂ ਜਾਂ ਕਈ ਵਾਰੀ ਕੋਈ ਵੈਸੇ। ਤੇ ਇਹ ਦੋਸਤੋ ਆਪ ਹੈਗੀ ਆ ਪਾਈਪਰ ਦੀ ਤੇ ਇਹਦੇ ਲੱਗਿਆ ਵਾ ਅਰਮਾਡਾ, ਦੰਦੋਂ ਇਹ ਖੀਰੀ ਆ ਤੇ ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ। ਬਾਕੀ ਦੇਖ ਸਕਦੇ ਆ ਥਣ ਥੁਣ ਬਹੁਤ ਚੰਗਾ ਹੱਥੀਂ ਚਵਾਈ ਵਾਲਾ ਲੱਗਿਆ ਵਾ। ਬਾਕੀ ਆਇਆ ਬਾਈ ਦੇ ਖੁੱਲੀਆਂ ਰਹਿੰਦੀਆਂ, ਪਹਿਲਾਂ ਅਸੀਂ ਧਲਿਆਰਾ ਪਾ ਕੇ ਵੇਖਦੇ ਸੀ, ਤੋਰ ਕੇ ਕੋਸ਼ਿਸ਼ ਕਰਦੇ ਸੀ ਤੋਰ ਕੇ ਵੇਖਣ ਦੀ, ਪਰ ਥੋੜ੍ਹਾ ਜਿਹਾ ਇਹ ਸਹੀ ਨਹੀਂ ਤੁਰਦੀ ਕਿਉਂਕਿ ਖੁੱਲ੍ਹੀ ਹੋਈ ਰਹੀ ਆ ਬਚਪਨ ਤੋਂ, ਘਰ ਦੀ ਵੱਛੀ ਆ ਬਾਈ ਦੀ। ਤੇ ਇਹਦੀ ਮਾਂ ਥੱਲੇ ਤੀਹ ਪਲੱਸ ਦੁੱਧ ਸੀ ਬਾਈਆਂ ਦਾ। ਤੇ ਬਾਕੀ ਇਹ ਤੋਂ ਵੀ ਚੰਗੀਆਂ ਉਮੀਦਾਂ। ਥਣ ਥੁਣ ਬਹੁਤ ਚੰਗਾ ਲੱਗਿਆ। ਆਹ ਸ਼ਾਖ ਜ਼ਰੂਰ ਆ ਪਿਛਲੇ ਪਾਸੇ, ਪਰ ਇਹ ਛੋਟੀ ਆ ਦੂਜੇ ਥਣਾਂ ਤੋਂ ਤੇ ਇਹ ਚੱਲਣ ਦੀ ਸੰਭਾਵਨਾ ਹੈ ਨਹੀਂ ਗੀ। ਬਾਕੀ ਇੱਧਰੋਂ ਵੀ ਦੇਖ ਸਕਦੇ ਆ ਤੁਸੀਂ, ਥਣ ਪੂਰਾ ਚੰਗਾ ਥਣ ਲੱਗਿਆ। ਬਾਕੀ ਪੂਰੀ ਵੱਡੀ ਵਹਿੜ ਆ। ਬਾਕੀ ਦੇਖ ਸਕਦੇ ਆ ਤੁਸੀਂ ਤੁਰਦੀ ਵੀ। ਤੇ ਇਹਦਾ ਜਿਹੜਾ ਮੁੱਲ ਰੱਖਿਆ ਬਾਈ ਨੇ ਉਹ ਹੈਗਾ ਦੋਸਤੋ ਅੱਸੀ ਹਜ਼ਾਰ ਰੁਪਈਆ ਤੇ ਮੌਕੇ 'ਤੇ ਜ਼ਰੂਰ ਮਾਣ ਤਾਣ ਕੀਤਾ ਜਾਊਗਾ। ਤੇ ਚੰਗੀ ਵਹਿੜ ਆ। ਤੇ ਬਾਈ ਦਾ ਜਿਹੜਾ ਫੋਨ ਨੰਬਰ ਆ ਅਠਾਨਵੇਂ ਸੱਤ ਸਤੱਤਰ ਜ਼ੀਰੋ ਸਤਾਸੀ ਜ਼ੀਰੋ ਸੱਤ, ਇੱਕ ਵਾਰੀ ਹੋਰ ਸੁਣ ਲਓ, ਅਠਾਨਵੇਂ ਸੱਤ ਸਤੱਤਰ ਜ਼ੀਰੋ ਸਤਾਸੀ ਜ਼ੀਰੋ ਸੱਤ, ਇਹ ਬਾਈ ਦਾ ਕੰਟੈਕਟ ਨੰਬਰ ਆ, ਜ਼ਰੂਰ ਸੰਪਰਕ ਕਰਿਓ। ਚੰਗੀ ਵਹਿੜ ਆ, ਬਾਕੀ ਥਣ ਲੇਵਾ ਪੂਰਾ ਚੰਗਾ। ਦੇਖ ਸਕਦੇ ਆ ਦੋਸਤੋ। ਬਾਕੀ ਵੀਡੀਓ ਵੇਖਣ ਲਈ ਧੰਨਵਾਦ।